ਬੀਜੇਪੀ ਦੀ ਪਛਾਣ ਇੱਕ ਡਿਸਪਲਿਨਡ ਪਾਰਟੀ ਦੇ ਤੌਰ ਤੇ ਹੈ ਤੇ ਇਹਦਾ ਜਿੰਦਾ ਜਾਗਦਾ ਰੂਪ ਜਿਹੜਾ ਹੈ ਸਾਂਪਲਾ ਸਾਹਿਬ ਦੀ ਭਾਵਨਾ 'ਚ ਸਪਸ਼ਟ ਹੁੰਦਾ ਹੈ। ਅੱਜ ਕਿਸੇ ਤੋਂ ਓਹਲੇ ਨਹੀਂ ਵੀ ਟਿਕਟ ਦੀ ਦਾਅਵੇਦਾਰੀ ਇਹਨਾਂ ਦੀ ਕਿੰਨੀ ਮਜ਼ਬੂਤ ਤੇ ਸਸ਼ਕਤ ਤੇ ਲੋਕਾਂ ਦੀ ਭਾਵਨਾ ਨਾਲ ਜੁੜੀ ਸੀਗੀ, ਪਰ ਉਹਦੇ ਬਾਵਜੂਦ ਮੈਂ ਇਸ ਗੱਲ ਦਾ ਅੱਜ ਇਹਨਾਂ ਦਾ ਮੁਰੀਦ ਹਾਂ ਵੀ ਇਹਨਾਂ ਨੇ ਆਪ ਦੀ ਭਾਵਨਾਵਾਂ ਨੂੰ ਇੱਕ ਪਾਸੇ ਰੱਖ ਕੇ, ਪਾਰਟੀ ਦੇ ਡਿਸਪਲਿਨ ਨੂੰ ਮੱਦੇਨਜ਼ਰ ਰੱਖ ਕੇ ਜਿਹੜਾ ਇਹਨਾਂ ਨੇ ਫੈਸਲਾ ਲਿਆ, ਮੈਂ ਇਹਨਾਂ ਦਾ ਬਹੁਤ ਬਹੁਤ ਆਭਾਰੀ ਹਾਂ। ਮੈਂ ਲੋਕਾਂ ਦੀ ਭਾਵਨਾਵਾਂ ਵੀ ਇਹਨਾਂ ਦੇ ਸਾਥ ਜਿਹੜੇ ਵਰਕਰ ਸਾਥੀ ਹੈ, ਜਿਨ੍ਹਾਂ ਦਾ ਵੀ ਮੈਂ ਸਮਝਦਾ ਵੀ ਉਹਨਾਂ ਨੂੰ ਇਸ ਤੋਂ ਜ਼ਿਆਦਾ ਅੱਜ ਮਨ ਦੇ ਉੱਤੇ ਉਹਨਾਂ ਦੇ ਇੱਕ ਨਿਰਾਸ਼ਾ ਹੈ, ਉਹਨਾਂ ਦੀ ਭਾਵਨਾ ਨੂੰ ਮੈਂ ਸਾਰਿਆਂ ਤੋਂ ਸੁਣਿਆ, ਪਰ ਉਹਨਾਂ ਦੀ ਵੀ ਮੈਂ ਸਮਝਦਾ ਇੱਕੋ ਹੀ ਰਾਏ ਹੈ ਵੀ ਆਹ ਮਸਲਾ ਅੱਜ ਇੱਕ ਵਿਅਕਤੀ ਵਿਸ਼ੇਸ਼ ਦੀ ਭਾਵਨਾਵਾਂ ਨੂੰ ਨਹੀਂ, ਅੱਜ ਮਸਲਾ ਦੇਸ਼ ਦਾ ਹੈ, ਮਸਲਾ ਆਈਡੀਓਲੋਜੀ ਦਾ ਹੈ, ਮਸਲਾ ਮੋਦੀ ਸਾਹਿਬ ਨੂੰ ਦੁਬਾਰਾ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਉਣ ਦਾ ਹੈ। ਇਹਦੇ ਮੱਦੇਨਜ਼ਰ ਇਹਨਾਂ ਨੇ ਦੇਖ ਕੇ ਜੋ ਫੈਸਲਾ ਲਿਆ, ਮੈਂ ਇਹਨਾਂ ਦਾ ਆਭਾਰੀ ਹਾਂ, ਧੰਨਵਾਦ ਕਰਦਾ। ਪਾਰਟੀ ਨੂੰ ਮਜ਼ਬੂਤ ਕਰਨਾ ਆਪਾਂ ਸਾਰਾ ਰਲ ਮਿਲ ਕੇ, ਇਹਨਾਂ ਦੇ ਜੋ ਵੀ ਖਦਸ਼ੇ ਹੈ, ਜਿਹੜੇ ਇਹਨਾਂ ਦੀ ਸ਼ੰਕਾਵਾਂ ਹੈ, ਉਹ ਸਾਰੀਆਂ ਦੂਰ ਕਰਨਾ ਪਾਰਟੀ ਦਾ ਫਰਜ਼ ਬਣਦਾ। ਮੈਂ ਜਿਹੜਾ ਇੱਥੇ ਆਇਆ, ਪਾਰਟੀ ਹਾਈ ਕਮਾਂਡ ਦੀ ਸਹਿਮਤੀ, ਉਹਨਾਂ ਦੀ ਰਾਏ ਨਾਲ, ਉਹਨਾਂ ਦੀ ਚਿੰਤਾਵਾਂ ਦੇਖ ਕੇ ਇੱਥੇ ਜਿਹੜੇ ਇਹਨਾਂ ਦੀ ਭਾਵਨਾ ਦੀ ਜਿਹੜੀ ਉਹਨਾਂ ਤਾਈਂ ਆਵਾਜ਼ ਪਹੁੰਚੀ ਹੈ, ਜਿਹੜੀ ਇਹਨਾਂ ਦੀ ਗੱਲ ਹੋਈ, ਉਹਨੂੰ ਲੈ ਕੇ ਇੱਥੇ ਆਇਆ। ਤੇ ਮੈਂ ਸਮਝਦਾ ਅਸੀਂ ਤਕੜੇ ਹੋ ਕੇ ਆ ਜਿਹੜੇ ਬੀਜੇਪੀ ਦੇ 400 ਤੋਂ ਪਲੱਸ ਸੀਟਸ ਆਣੀ ਹੈ, ਉਹਦੇ 'ਚ ਪੰਜਾਬ ਦਾ ਯੋਗਦਾਨ ਭਰਪੂਰ ਰਹੂਗਾ। ਇਸ ਭਰੋਸੇ ਨਾਲ ਮੈਂ ਇੱਥੋਂ ਚੱਲਿਆ।
ਜ਼ਿੰਮੇਵਾਰੀ ਦੀ ਜਾ ਰਹੀ ਹੈ?
ਦੇਖੀਏ, ਜ਼ਿੰਮੇਵਾਰੀਆਂ ਤਾਂ ਬਹੁਤ ਹੈ ਸਭ, ਜ਼ਿੰਮੇਵਾਰੀ ਤਾਂ ਅੱਜ ਤਾਂ ਸ਼ੁਰੂਆਤ ਹੀ ਹੋਣ ਲੱਗੀ ਹੈ ਸਾਹਿਬ। ਆਹ ਤਾਂ ਪਹਿਲਾਂ ਜਦੋਂ ਫੈਸਲਾ ਲੈ ਲਿਆ ਪਾਰਟੀ ਨੇ ਵੀ ਅਸੀਂ ਇਕੱਲੇ ਲੜਨਾ ਹੈ, ਤੇ ਆ ਮਸਲਾ ਸਿਰਫ ਇੱਥੇ 2024 ਤੇ ਨਹੀਂ ਨਿਬੜਨਾ ਸਾਹਿਬ, 2027 ਸਾਹਮਣੇ ਖੜੀ ਹੈ ਸਾਹਿਬ।
नहीं सांपला जी को सर कहीं और से चुनाव लड़ाने की कोई बात हुई है या
देखिए, चुनाव लड़ाना कहाँ से किसको क्या मिलेगा ये फैसला हाईकमांड ने करना है, पर ये मैं आपको सामने दे सकता हूँ कि जो भी फैसला लिया जाएगा पंजाब के देश के हित में, उसमें सब पार्टी के निगाह में सबसे प्राइम जो पोजीशन है वो सांपला साहब की हमेशा बनी रहेगी।